ਉਹ ਬੀ ਸਰ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੇ ਕ੍ਰਾਈਮ ਨੂੰ ਲੈ ਕੇ ਜਿਹੜਾ ਸਟਰੀਟ ਕ੍ਰਾਈਮ ਹੈਗਾ ਉਸ ਜਿਹਨੂੰ ਲੈ ਕੇ ਸਪੈਸ਼ਲ ਜਿਹੜੀ ਹੈਗੀ ਸਾਡੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਜਿਹੜੇ ਸਪੈਸ਼ਲ ਨਾਕਾਬੰਦੀ ਤੇ ਸਪੈਸ਼ਲ ਚੈਕਿੰਗ ਦਾ ਬਿਆਨ ਸਾਡੇ ਵੱਲੋਂ ਚਲਾਇਆ ਜਾ ਰਿਹਾ ਹੈ ਇਸੇ ਲੜੀ ਦੇ ਤਹਿਤ ਥਾਣਾ ਕਰਨਾਲ ਕਲੋਨੀ ਦੀ ਟੀਮ ਜੋ ਕਿ ਡੀਐਸਪੀ ਸਾਹਿਬ ਸਿਟੀ 1 ਉਹਨਾਂ ਦੇ ਅੰਡਰ ਹੈਗੀ ਐਸਐਚਓ ਸਾਹਿਬ ਉਹਨਾਂ ਨੂੰ ਇੱਕ ਸਫਲਤਾ ਹਾਸਲ ਹੋਈ ਜਦੋਂ ਇੱਕ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਜਿਹੜੇ ਗ੍ਰਿਫਤਾਰ ਕੀਤੇ ਗਏ ਹਨ ਹਰ ਕਮ ਓਮਕਾਰ ਹਰ ਕਮਲ ਤੇ ਮਨੀਸ਼ ਕੁਮਾਰ ਇਹ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ 199 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 310 ਐਂਡ ਆਰਮਜ਼ੈਕ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਇਹ ਤਿੰਨ ਬੰਦੇ ਆਪਣੇ ਦੋ ਸਾਥੀਆਂ ਹੋਰ ਦੇ ਨਾਲ ਜਿਹੜਾ ਅੰਡਰ ਓਵਰਬ੍ਰਿਜ ਹੈਗਾ ਬਾਦਲ ਰੋਡ ਨੂੰ ਜਾਂਦਾ ਉਹਦੇ ਥੱਲੇ ਬੈਠ ਕੇ ਪਲਾਨਿੰਗ ਕਰ ਰਹੇ ਸੀਗੇ ਇਹ ਜਿਹੜਾ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਿਹਾ ਸੀ ਕਿ ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ ਜਿਹੜੇ ਹੈਗੇ ਰਾਘੀਰ ਹੈ ਉਹਨਾਂ ਨੂੰ ਲੁੱਟ ਲੈਂਦੇ ਆ ਜਾਂ ਘਰ ਦੇ ਵਿੱਚ ਜਾ ਕੇ ਇਹਨਾਂ ਕਾਫੀ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ ਇਹ ਇਸ ਬੰਦੇ ਵਿੱਚ ਜਿਹੜੇ ਹੈਗੇ ਨੇ ਪਹਿਲਾਂ ਜਿਹੜਾ ਓਮਕਾਰ ਹੈਗਾ ਇਹਦੇ ਉੱਪਰ 5 ਮੁਕਦਮੇ ਦਰਜ ਨੇ ਜਿਹੜਾ ਮਨਦੀਸ਼ ਕੁਮਾਰ ਹੈਗਾ ਇਹਦੇ ਉੱਪਰ 7 ਮੁਕਦਮੇ ਦਰਜ ਨੇ ਜਿਹੜਾ ਹਰਕਮਲ ਹੈਗਾ ਇਹਦੇ ਉੱਪਰ 19 ਮੁਕਦਮੇ ਦਰਜ ਹੈਗੇ ਆ ਇਸੇ ਲਈ ਤਾਂ ਜਦੋਂ ਐਸਐਚਓ ਸਾਹਿਬ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਕਾਇਨਾ ਨੇ ਮੌਕੇ ਪਰ ਰੇਡ ਕੀਤੀ ਤੇ ਜਿਹੜੇ ਤਨਦੋਸ਼ੀ ਇਹਨਾਂ ਨੂੰ ਗ੍ਰਫਤਾਰ ਕੀਤਾ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਇੱਕ 12 ਬੋਰ ਦੇਸੀ ਕਟਾ ਦੋ ਜਿਹੜੇ ਜਿੰਦਾ ਕਾਰਤੂਸ ਨਾਲ ਇੱਕ ਜਿਹੜੀ ਸਾਈਕਲ ਦੀ ਗਰਾਰੀ ਹੈਗੀ ਹੈ ਉਹਦੇ ਉੱਪਰ ਰੌਣ ਲਗਾਈ ਹੋਈ ਸੀ ਕਿ ਉਹ ਇੱਕ ਕਿਰਪਾਨ ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈਗੀ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ ਇਹਨਾਂ ਦੇ ਖਿਲਾਫ ਸਾਡੇ ਵੱਲੋਂ ਬਰਿੰਦਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਫਰਦਰ ਜਿਹੜੀ ਹੈਗੀ ਇੰਟਰੋਗੇਸ਼ਨ ਇਹਨਾਂ ਦੀ ਕੀਤੀ ਜਾ ਰਹੀ ਹੈ ਕਿ ਹੋਰ ਜਿਹੜੀਆਂ ਕਈ ਵਾਰਦਾਤਾਂ ਜਿਹੜੇ ਕਿਹੜੇ ਕਿਹੜੀ ਦੇ ਵਿੱਚ ਸ਼ ਨਾਲ ਹੀ ਇਹਨਾਂ ਦੇ ਦੋ ਦੋਸ਼ੀ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਉਹ ਜੇ ਫਰਾਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਬਣਾ ਦਿੱਤੀਆਂ ਕਿੰਨੀਆਂ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ ਜਿਹੜਾ ਮਨੀਸ਼ ਕੁਮਾਰ ਤੇ ਓਮਕਾਰ ਹੈਗੇ ਆ ਇਹਨਾਂ ਤੇ ਲੁੱਟਾਂ ਖਵਾਉਣ ਤੇ ਤੇ ਨਾਲ ਲੜਾਈ ਝਗੜੇ ਦੇ ਮਕਦਮੇ ਦਰਜ ਨੇ ਓਮਕਾਰ ਦੇ ਉੱਪਰ ਪੰਜ ਮਕਦਮੇ ਦਰਜ ਨੇ ਮਨੀਸ਼ ਦੇ ਉੱਪਰ ਸੱਤ ਮਕਦਮੇ ਦਰਜ ਨੇ ਤੇ ਜਿਹੜਾ ਤੀਸਰਾ ਦੋਸ਼ੀ ਹੈ ਹਰਕਪੂਰ ਹਰ ਕਮਲ ਇਸ ਤੇ ਉਪਰ 19 ਮੁਕਦਮੇ ਦਰਜ ਨੇ ਇਹ ਵੱਖ-ਵੱਖ ਧਰਾਵਾਂ ਦੇ ਤਹਿਤ ਦਰਜ ਨੇ ਇੱਕ ਤੋਂ ਪ੍ਰਾਰਭ ਜੈਕਟ ਦੇ ਮੁਕਦਮੇ ਦਰਜ ਨੇ ਲੁੱਟਾ ਖੋਹਾਂ ਦੇ ਦਰਜ ਨੇ 307 ਦੇ ਮੁਕਦਮੇ ਦਰਜ ਨੇ ਤੇ ਜਿਹੜਾ ਦੋਸ਼ੀ ਆਪਣਾ ਮਨੀਸ਼ ਕੁਮਾਰ ਹੈ ਇਹਦੇ ਉਪਰ 304 ਦਾ ਮੁਕਦਮਾ ਵੀ ਦਰਜ ਹੋਇਆ ਹੈ ਇਹ ਤਿੰਨੇ ਜਮਾਨਤ ਤੇ ਵਾਰਾਇਦਾ ਇਹ ਤਿੰਨੇ ਇਸ ਟਾਈਮ ਐਟ ਪ੍ਰੈਜ਼ੈਂਟ ਬੇਲ ਦੇ ਉਪਰ ਬਾਹਰ ਸੀਗੇ ਤੇ ਇੱਕ ਵਾਰਦਤ ਕਰਨ ਦੀ ਤਿਆਰੀ ਕਰ ਰਹੇ ਸੀਗੇ ਜਿਹੜਾ ਮਾਨਸਾ ਵਾਲਾ ਅੰਡਰ ਬਾਦਰਗੋੜ ਵਾਲਾ ਅੰਟਰਪ੍ਰਾਈਜ਼ ਹੈ ਉੱਥੇ ਬੈਠੇ ਸੀਗੇ ਐਸਐਚਓ ਕਨਾਲ ਖੋਣੀ ਨੂੰ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਇਹਨਾਂ ਨੇ ਮੌਕੇ ਪਰ ਜਾ ਕੇ ਜਿਹੜਾ ਇਹਨਾਂ ਨੂੰ ਕਾਬੂ ਕੀਤਾ ਤੋਂ ਇਹਨਾਂ ਦੇ ਪੋਜੀਸ਼ਨ ਦੇ ਵਿੱਚ ਜਿੱਦਾਂ ਮੈਂ ਦੱਸਿਆ ਇੱਕ ਦੇਸੀ ਕਟਾ ਵੀ ਜਿਹੜਾ ਹੈਗਾ ਬਰਾਮਦ ਕੀਤਾ ਗਿਆ ਸਵਾਰਨ ਚੈੱਕ ਦੇ ਤਹਿਤ ਰਿਲੇਵੈਂਟ ਮੁਕੱਦਮਾ ਦਰਜ ਕੀਤਾ ਗਿਆ ਇਸ ਤੋਂ ਵੀ ਬਾਅਦ ਤੋਂ ਇਹਨਾਂ ਨੇ ਜਿਹੜਾ ਹੈਗਾ ਜਿਹਨੇ ਰਾਹਗੀਰ ਜਾਂਦੇ ਸੜਕ ਦੇ ਉੱਪਰ ਉਹਨਾਂ ਨੂੰ ਲੁੱਟ-ਖੋਹਾਂ ਕਰਦੇ ਸੀਗੇ ਪੈਟਰੋਲ ਪੰਪਾਂ ਤੇ ਵੀ ਜਿਹੜੇ ਹੈਗੇ ਨੇ ਇਹਨਾਂ ਨੇ ਵਾਰਦਾਤਾਂ ਦੀਆਂ ਕੀਤੀਆਂ ਨੇ ਘਰ ਦੇ ਵਿੱਚ ਵੀ ਜਾ ਕੇ ਚੋਰੀ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਇੱਕ ਗੈਂਗ ਵੀ ਬਣਾਇਆ ਹੋਇਆ ਜਿਵੇਂ ਇਸ ਤੋਂ ਦੋਲੇ ਚਾਹਮ ਜੀ ਆਪਾਂ ਕਰਦੇ ਵੀ ਇਹਨਾਂ ਨੂੰ ਵੀ ਆਹਾਂ ਚਾਹਮ ਜੀ ਦਵਾ ਕਰਵਾਉਂਦੇ ਇਹ ਜਿੱਦਾਂ ਮੋੜਲੀ ਪੁਸ਼ਕੇਸ਼ ਦੇ ਵਿੱਚ ਇਹਨਾਂ ਨੂੰ ਦੱਸਿਆ ਵੀ ਇੱਕ ਜਿਹੜੇ ਰਿੰਗ ਰੋਡ ਦੇ ਉੱਪਰ ਕਿਸੇ ਪੈਟਰੋਲ ਕੰਪਨੋਂ ਲੁੱਟਣ ਦੀ ਪਿਆਰੀ ਕਰ ਰਹੇ ਸੀ ਸਰ ਜੀ ਕਿੰਨੇ ਬੰਦੇ ਸੀ ਇਹ ਟੋਟਲ 5 ਬੰਦੇ ਸੀਗੇ ਇਹਦੇ ਵਿੱਚੋਂ ਅਸੀਂ 3 ਬੰਦੇ ਜਿਹੜੇ ਦੋਸ਼ ਜਿਹੜੇ ਗ੍ਰਿਫਤਾਰ ਕਰ ਲਏ ਨੇ ਦੋ ਦੋਸ਼ੀ ਅਜੇ ਫਰਾਰ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਆ ਅਨਕਲੀ ਹੋ ਜਾ ਸਰ ਜਿਨੇ ਬਾਰ-ਬਾਰ ਕ੍ਰਾਈਮ ਕਰ ਰਿਹਾ ਹੈ ਜਿਹਨੇ ਸਾਡਾ ਕਾਨੂੰਨ ਨੂੰ ਲਾਗੂ ਕੀਤਾ ਨਹੀਂ ਪੱਤੀ ਕਰਦਾ ਤੇ ਪੂਰ ਸਮਾਜ ਦਾ ਧਾਰਾ ਇਸ ਤਰ੍ਹਾਂ ਦੇ ਵਿਅਕਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਦੀ ਹੈ ਦੇਖੋ ਜਿਹੜੀ ਨਿਊ ਲਾਜ਼ ਹੈਗੇ ਨੇ ਇਹਦੇ ਵਿੱਚ ਜਿਹੜੀ BNS ਦੇ ਵਿੱਚ ਇੱਕ ਨਵਾਂ ਸੈਕਸ਼ਨ ਐਡ ਕੀਤਾ ਗਿਆ 111 ਆਰਗਨਾਈਜ਼ਡ ਕ੍ਰਾਈਮ ਦਾ ਸੋ ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ ਉਹਨਾਂ ਨੂੰ ਲੱਤ ਪਾਉਣ ਲਈ ਜਿਹੜਾ ਹੈਗਾ ਸੀ ਜਿਹੜੇ ਰੈਲੇਵੈਂਟ ਸੈਕਸ਼ਨ ਨੂੰ ਨਿਰਧਾਰਿਤ ਕੀਏ ਨੇ ਉਹਦਾ ਕਰਾਂਗੇ ਤੇ ਇਨਸ਼ੋਰ ਕਰਾਂਗੇ ਜਿਹੜੇ ਇਹਨਾਂ ਨਾਲ ਸਖਤ ਤੋਂ ਸਖਤ ਜਿਹੜੀ ਕਾਰਵਾਈ ਦਾ ਖਲਾਫ ਕੀਤੀ ਜਾਵੇ ਜਿਵੇਂ ਇੱਥੇ ਬਾਰਮੋਰ ਦੇ ਜਾਈ ਹੈ ਫੋਨ ਦੇ ਅਜਾਜ ਗਰਾਦੀ ਦੀ ਵੀ ਤਾਂ ਕਟ ਕਰਵਾਈ ਹੈ ਜੀ ਉਹ ਵੀ ਦੋਸ਼ੀ ਹੈ ਜਿਹੜਾ ਜਿਨੀ ਬੈਠਾ ਬਿਲਕੁਲ ਜਿਨ੍ਹਾਂ ਨੇ ਇਹਦੇ ਵਿੱਚ ਕੋਈ ਕਾਲੀ ਮੁਕੱਲਮਾ ਦਰਜ ਕੀਤਾ ਸੀ ਫਰਦਰ ਜਿਹੜੀ ਹੈਗੀ ਹੈ ਕਿਥੋਂ ਇਹ ਵੈਪਨ ਕਿਥੋਂ ਲੈ ਕੇ ਆਏ ਸੈਕੰਡਲੀ ਜਿਹੜੀ ਇਹਨਾਂ ਨੇ ਵੈਪਨ ਜਿਹੜੇ ਤਿਆਰ ਕੀਤੇ ਨੇ ਜਿਹਦਾ ਗਰਾਰੀ ਹੈਗੀ ਇਹ ਇਹਨਾਂ ਨੇ ਕਿਸੇ ਮੈਨੂਫੈਕਚਰ ਕਰਵਾਈ ਹੈ ਡੈਫੀਨਿਟਲੀ ਜਿਹਦਾ ਜਿਹੜੇ ਬੰਦੇ ਹੈਗੇ ਨੇ ਉਹਨਾਂ ਦੇ ਖਿਲਾਫ ਅਸੀਂ ਸੈਕਸ਼ਨ ਲਾਵਾਂਗੇ ਇਹਨੂੰ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਪੇਸ਼ ਕਰਕੇ ਰਿਮਾਂਡ ਅਸੀਂ ਕਰਾਂਗੇ ਤੇ ਬਾਕੀ ਹੋਰ ਕੌਣ-ਕੌਣ ਇਹਨਾਂ ਦੇ ਨਾਲ ਇਨਵੋਲਵ ਨੇ ਜਾਂ ਕਿੰਨਾਂ ਦੀ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ ਨੇ ਪਹਿਲਾਂ ਅੰਜਾਮ ਦਿੱਤਾ ਉਹਨਾਂ ਸਾਰੇ ਬਾਰੇ ਤੁੰਗਾਈ ਨਾਲ ਪੁੱਛਿਸ ਕਿਸੇ ਸਰ ਇਹ ਨਸ਼ੇ ਪੱਤੇ ਦੇ ਦੀ ਆਦੀ ਹੈ ਸਰ ਇਹ ਸਾਰੇ ਡੈਫੀਨਿਟਲੀ ਜਿਹੜੇ ਤਿੰਨੋ ਦੋਸ਼ੀ ਪੜੇਗੇ ਇਹ ਤਿੰਨੇ ਨਸ਼ੇ ਕਰਨ ਦੇ ਆਦੀ ਸੀਗੇ ਤੇ ਨਸ਼ੇ ਦੇ ਵਿੱਚ ਹੀ ਜਿਹੜੀ ਹੈਗੀ ਆ ਉਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਸੀਗੇ ਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਵਾਰਦਾਤਾਂ ਕਰਦੇ ਸੀ ਸਰ ਜੀ ਅਕਸਰ ਬਗਲ ਦਾ ਦਿਲ ਦਿਨੇ ਕੰਮ ਕਰ ਜਾਂਦੀ ਸੀ ਕਿ ਜੇ ਵੀ ਜਾਂਦੇ ਨੇ ਜਾਂ ਫੜੇ ਨਹੀਂ ਜਾਂਦੇ ਜੇ ਜੇਰ ਜਾਂਦੇ ਨੇ ਪਹਿਲ ਕੁੱਟ ਜਾਂਦੇ ਨੇ ਤੇ ਬਾਅਦ ਫੇਸ ਤੇ ਆ ਵੀਂਦੇ ਫਿਰ ਉਹ ਵੀ ਦੱਸੇ ਜੰਨੇਗਾ ਫਿਰ ਉਹਨਾਂ ਨੂੰ ਨਵਾਂ ਐਲਰਗ ਬੜਾ ਬਦਲ ਗਿਆ ਨਹੀਂ ਜਿਹੜਾ ਕਮੀ ਰਹਿ ਜਾਂਦੀ ਹੈ ਇਹਦੇ ਦੇ ਬੇਚੇ ਆ ਜਾਂਦੇ ਨੇ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜਾ ਨਵੇਂ ਲਾਅਸ ਹੈਗੇ ਨੇ ਉਹਦੇ ਵਿੱਚ ਬੀਆਰਐਨਐਸ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੇ ਜਿਹੜੇ ਸੈਕਸ਼ਨਸ ਜਿਹੜੇ ਨੇ ਨਵੇਂ ਐਡ ਕੀਤੇ ਗਏ ਨੇ ਉਹ ਜਿਨ੍ਹਾਂ ਦੇ ਉੱਪਰ ਜਿੱਦਾਂ ਵਾਰ-ਵਾਰ ਜਿਹੜੇ ਕ੍ਰਾਈਮ ਕਰਨ ਤੇ ਆਦੀ ਨੇ ਜਿਨ੍ਹਾਂ ਦੇ ਉੱਪਰ ਮੁਕਦਮੇ ਦਰਜ ਨੇ ਉਹਨਾਂ ਵਾਸਤੇ ਸਪੈਸ਼ਲ ਸਖਤ ਲਾਅ ਬਣਾਏ ਗਏ ਨੇ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ 111 ਦੇ ਤਹਿਤ ਵੀ ਕਾਰਵਾਈ ਕਰਾਂਗੇ ਤੇ ਉਹਦੇ ਵਿੱਚ ਜਿਹੜੀ ਹੈਗੀ ਬੇਲ ਦੀ ਜਿਹੜੀ ਐਪਲੀਕੇਸ਼ਨ ਹੈਗੀ ਹੈ ਜਾਂ ਉਹ ਜਿਹੜੀ ਅੰਦਰ ਰਹਿਣ ਦੀ ਜਿਹੜੀ ਮਿਆਦ ਹੈਗੀ ਹੈ ਕਾਫੀ ਵੱਧ ਜਾਂਦੀ ਹੈ ਤੇ ਸਖਤ ਸਜ਼ਾ ਵੀ ਉਹਦੇ ਵਿੱਚ ਇਨਸ਼ੋਰ ਕੀਤੀ ਗਈ ਹੈ। ਸੋ ਅਸੀਂ ਉਹਨਾਂ ਸੈਕਸ਼ਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਅਮਚ ਲਿਆਵਾਂ। ਜਿਹੜਾ ਨਵਾਂ ਕਾਨੂੰਨ ਸੀ ਕਿ ਐਡਸ ਤੇ ਇਹ ਰੈਸਪੋਨਸਟਿਵ ਲਾਗੂ ਕਰਨੇ ਕਿ 90% ਜੇ ਡੈਫੀਨਿਟਲੀ ਜਿਹੜੇ ਬੰਦੇ ਇਹਦੇ ਵਿੱਚ ਕੁਝ ਕਲੌਜ਼ ਹੈਗੇ ਨੇ ਜਿਹੜੇ ਬੰਦੇ ਵਾਰ-ਵਾਰ ਜੁਰਮ ਕਰਦੇ ਨੇ ਜਾਂ ਜਿਨ੍ਹਾਂ ਨੇ ਗੈਂਗ ਬਣਾਏ ਹੋਏ ਨੇ ਉਹਨਾਂ ਦੇ ਤਹਿਤ ਜਿਹੜੀ ਹੈਗੀ ਅਸੀਂ ਕਾਰਵਾਈ ਕਰ ਸਕਦੇ ਹਾਂ ਚਾਹੇ ਉਹਨਾਂ ਦੇ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ That's you know the clock action lesson.